ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ Alberta Time ਦੇ ਨਵੇਂ ਐਪੀਸੋਡ ਦੇ ਵਿੱਚ ਮੈਂ ਸਵਲੀਨ ਕੌਰ ਜੱਸੜ ਇੱਕ ਵਾਰ ਫਿਰ ਤੋਂ ਸਵਾਗਤ ਕਰਦੀ ਹਾਂ। ਹਰ ਰੋਜ਼ ਦੀ ਤਰ੍ਹਾਂ ਕੁਝ ਖਾਸ ਖਬਰਾਂ ਤੇ ਚਰਚਾ ਕਰਾਂਗੇ ਤੇ ਪ੍ਰੋਗਰਾਮ 'ਚ ਮੇਰਾ ਸਾਥ ਦੇਣਗੇ ਸਾਡੀ ਟੀਮ ਦੇ ਬਹੁਤ ਸੀਨੀਅਰ ਮੈਂਬਰ ਕੁਲਦੀਪ ਸਿੰਘ ਹੀਰ ਹੋਰੀ। ਹੀਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਸਤਿ ਸ਼੍ਰੀ ਅਕਾਲ ਸਵਲੀਨ।
ਕੱਲ ਦੀ ਇੱਕ ਹੈਡਲਾਈਨ ਅਸੀਂ ਪੜ੍ਹ ਰਹੇ ਹਾਂ ਕਿ ਟਰੂਡੋ ਨੇ ਆਪਣੀ ਜਿਹੜੀ ਕੈਬਨਿਟ ਹੈ ਉਹ ਸ਼ਫਲ ਕਰਨੀ ਹੈ। ਫਾਈਨਲੀ ਹੁਣ ਜਾਣਕਾਰੀ ਸਾਡੇ ਕੋਲ ਆ ਗਈ ਹੈ, ਉਹਨਾਂ ਨੇ ਵਿਸਥਾਰ ਕਰ ਲਿਆ ਆਪਣੇ ਮੰਤਰੀ ਮੰਡਲ ਦਾ, ਅੱਠ ਐਮਪੀਜ਼ ਦੀ ਜੁਆਇਨਿੰਗ ਹੋ ਗਈ ਹੈ, ਪਰ ਉੱਥੇ ਹੀ ਜਗਮੀਤ ਸਿੰਘ ਨੇ ਝਟਕਾ ਦੇ ਦਿੱਤਾ ਸਰਕਾਰ ਨੂੰ। ਕੀ ਹੈ ਜੀ ਸਾਰਾ ਵਿਸਥਾਰ?
ਆ ਜਿਹੜਾ ਹਫਤਾ ਗੁਜ਼ਰ ਕੇ ਗਿਆ ਨਾ ਜਾਂ ਇਹ ਜੇ ਵੀਕਐਂਡ ਆਉਣਾ ਹੈ, ਇਹ ਜਸਟਨ ਟਰੂਡੋ ਦੇ ਇਹ ਜਿਹੜਾ ਜਿੰਨਾ ਵੀ ਕਾਰਜਕਾਲ ਹੈਗਾ ਉਸ ਵਿੱਚ ਸਭ ਤੋਂ ਜ਼ਿਆਦਾ ਐਕਟੀਵਿਟੀਜ਼ ਵਾਲਾ ਇਹ ਵੀਕ ਗਿਣਿਆ ਜਾ ਸਕਦਾ।
ਹੂੰ ਹੂੰ ਸਾੜ ਸਤੀ ਵੀ ਰਹੀ ਉਹਨਾਂ ਦੇ।
ਬਿਲਕੁਲ ਉਸੇ ਤਰ੍ਹਾਂ ਹੀ ਦੋ ਉਹਨਾਂ ਦੇ ਵੱਡੇ ਸੀਨੀਅਰ ਮੈਂਬਰ ਛੱਡ ਗਏ, ਇੱਕ ਦਾ ਐਕਸਪੈਕਟਡ ਸੀ ਤੇ ਇੱਕ ਬਿਲਕੁਲ ਅਨਐਕਸਪੈਕਟਡ ਸੀ। ਸ਼ੌਨ ਫਰੇਜ਼ਰ ਤੇ ਦਬਾਅ ਸੀ ਕਿ ਉਹਨਾਂ ਨੇ ਇਮੀਗ੍ਰੇਸ਼ਨ ਤੇ ਹਾਊਸਿੰਗ ਦੇ ਵਿੱਚ ਬਹੁਤਾ ਵਧੀਆ ਕੰਮ ਨਹੀਂ ਕੀਤਾ ਤੇ ਉਹ ਜਾ ਸਕਦੇ ਨੇ, ਪਰ ਕ੍ਰਿਸਟੀਆ ਫਰੀਲੈਂਡ ਨੇ ਖੁਦ ਜਾ ਕੇ ਤੇ ਜਿਹੜੀ ਚਿੱਠੀ ਲਿਖੀ ਹੈ ਉਹਨੇ ਜਸਟਿਨ ਟਰੂਡੋ ਦੀਆਂ ਮੁਸ਼ਕਲਾਂ ਬਹੁਤ ਵਧਾਈਆਂ। ਜਗਮੀਤ ਸਿੰਘ ਜਿਹੜੇ ਕਿ ਆਮ ਤੌਰ ਤੇ ਸਾਥ ਹੀ ਦਿੰਦਾ ਰਹੇ ਨੇ ਦਿੰਦੇ ਰਹੇ ਨੇ ਜਸਟਿਨ ਟਰੂਡੋ ਦਾ ਹੁਣ ਤੱਕ, ਤੇ ਉਹਨਾਂ ਨੇ ਕੁਝ ਦਿਨ ਪਹਿਲਾਂ ਜਿਸ ਦਿਨ ਕ੍ਰਿਸਟੀਆ ਫਰੀਲੈਂਡ ਦਾ ਅਸਤੀਫਾ ਆਇਆ ਸੀ, ਉਹਨਾਂ ਨੇ ਕਹਿ ਦਿੱਤਾ ਕਿ ਜਸਟਿਨ ਟਰੂਡੋ ਨੂੰ ਹੁਣ ਅਸਤੀਫਾ ਦੇਣਾ ਚਾਹੀਦਾ। ਉੱਥੋਂ ਇਸ਼ਾਰਾ ਇਹ ਮਿਲਦਾ ਸੀ ਕਿ ਜਗਮੀਤ ਸਿੰਘ ਜਸਟਿਨ ਟਰੂਡੋ ਦੀ ਸਪੋਰਟ ਨਹੀਂ ਕਰਦੇ, ਪਰ ਲਿਬਰਲ ਪਾਰਟੀ ਦੀ ਸਪੋਰਟ ਅਜੇ ਵੀ ਕਰ ਸਕਦੇ ਨੇ। ਪਰ ਅੱਜ ਜਿਹੜੇ ਮੰਤਰੀ ਮੰਡਲ ਦੇ ਵਿੱਚ ਨਵੇਂ ਚਿਹਰੇ ਜਿਹੜੇ ਸ਼ਾਮਲ ਕੀਤੇ ਨੇ ਜਸਟਿਨ ਟਰੂਡੋ ਹੁਣਾਂ ਨੇ, ਅੱਠ ਨਵੇਂ ਨੇ ਤੇ ਉਹਨਾਂ ਵਿੱਚ ਕੁਛ ਇੱਕ ਨੂੰ ਪੁਰਾਣੇ ਜਿਹੜੇ ਹੈਗੇ ਨੇ ਉਹਨਾਂ ਨੂੰ ਹੋਰ ਚਾਰਜ ਦਿੱਤੇ ਗਏ ਨੇ। ਉਸ ਤੋਂ ਬਾਅਦ ਜਗਮੀਤ ਸਿੰਘ ਹੋਰਾਂ ਨੇ ਕਹਿ ਦਿੱਤਾ ਹੈ ਕਿ ਜਸਟਿਨ ਟਰੂਡੋ ਦੀ ਲਿਬਰਲ ਸਰਕਾਰ ਨੂੰ ਅਗਲੀ ਜਿਹੜਾ ਬੇਭਰੋਸਗੀ ਦਾ, ਬੇਵਿਸਾਹੀ ਦਾ ਮਤਾ ਆਵੇਗਾ, ਉਸ ਵਿੱਚ ਸਰਕਾਰ ਨੂੰ ਬਚਾਉਣ ਲਈ ਉਹ ਵੋਟ ਨਹੀਂ ਪਾਉਣਗੇ। ਸੋ ਟਰੂਡੋ ਨੇ ਸਹੁੰ ਚੁਕਾ ਕੇ ਸਹੁੰ ਚੁੱਕਣ ਦੇ ਸਮਾਗਮ ਤੋਂ ਬਾਅਦ ਗੱਲਬਾਤ ਵੀ ਨਹੀਂ ਕੀਤੀ ਪੱਤਰਕਾਰਾਂ ਨਾਲ। ਪਰ ਜਿਹੜੇ ਨਵੇਂ ਮੈਂਬਰ ਜਿਹੜੇ ਸ਼ਾਮਲ ਕੀਤੇ ਗਏ ਨੇ ਉਹਨਾਂ ਵਿੱਚ ਬਰੈਂਪਟਨ ਤੋਂ ਪੰਜਾਬੀ ਮੂਲ ਦੀ ਰੂਬੀ ਸਹੋਤਾ, ਸੇਂਟ ਜੌਨ ਤੋਂ ਜੋਐਨ ਥਾਂਪਸਨ, ਸ਼ੇਰਬਰੁੱਕ ਕਿਊਬੈਕ ਤੋਂ ਐਲਿਜ਼ਬੈਥ ਬਹਿਰੇ ਔਰ ਮੌਂਟਰੀਅਲ ਤੋਂ ਰੇਸ਼ਲ ਬੈਂਡਾਇਨ, ਵਿਨੀਪੈਗ ਐਮਪੀ ਟੈਰੀ ਤੇ ਟੋਰਾਂਟੋ ਐਮਪੀ ਨੇਟ ਐਰਸਕਿਨ ਸਮਿਥ ਜਿਹੜੇ ਨੇ ਤੇ ਆਟਵਾ ਐਮਪੀ ਡੇਵਿਡ ਮੈਕਗਿੰਟੀ ਜਿਹੜੇ ਨੇ ਉਹ ਪਾਰਲੀਮੈਂਟ ਦੇ ਵਿੱਚ ਉਹ ਹੁਣ ਨਵੇਂ ਮੈਂਬਰ ਹੋਣਗੇ, ਸਰਕਾਰ ਦੇ ਵਿੱਚ ਨਵੇਂ ਕੈਬਨਿਟ ਮੰਤਰੀ ਹੋਣਗੇ। ਪਰ ਜਗਮੀਤ ਸਿੰਘ ਹੋਰਾਂ ਨੇ ਜਿਹੜਾ ਐਲਾਨ ਕੀਤਾ ਹੈ ਉਹ ਵੀ ਥੋੜਾ ਟ੍ਰਿਕੀ ਹੈ।
ਇੱਕ ਤਰੀਕੇ ਨਾਲ ਉਹ ਕਲੀਅਰ ਹੈ ਕਿ ਜਿਹੜਾ ਉਹਨਾਂ ਨੇ ਜਿਹੜਾ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀ ਕਿ ਤੁਸੀਂ ਦੱਸੋ ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ, ਉਹਨਾਂ ਨੇ ਚਿੱਠੀ ਲਿਖ ਕੇ ਜਿਹੜੀ ਦੇ ਦਿੱਤੀ ਕਿ ਨਹੀਂ, ਹੁਣ ਅਸੀਂ ਲਿਬਰਲ ਸਰਕਾਰ ਨੂੰ ਜਿਹੜਾ ਬਚਾਉਣ ਲਈ ਵੋਟ ਨਹੀਂ ਪਾਵਾਂਗੇ, ਉਹਨਾਂ ਦੇ ਹੱਕ ਵਿੱਚ ਨਹੀਂ ਖਲੋਵਾਂਗੇ। ਤੇ ਹੋਰ ਵੀ ਬੜੀਆਂ ਸਾਰੀਆਂ ਉਹਨਾਂ ਨੇ ਗੱਲਾਂ ਲਿਖੀਆਂ। ਪਰ ਇੱਥੇ ਜਿਹੜੀ ਜਿਹੜੀ ਵਿਰੋਧੀ ਆਗੂ ਪੀਅਰ ਪੋਲੀਐਵ ਨੇ ਕੁੰਡੀ ਫੜੀ ਹੈ, ਉਹ ਇਹ ਹੈ ਕਿ ਜਨਵਰੀ ਸਤਾਈ ਤੱਕ ਤੇ ਪਾਰਲੀਮੈਂਟ ਦਾ ਸੈਸ਼ਨ ਦੁਬਾਰਾ ਸ਼ੁਰੂ ਹੀ ਨਹੀਂ ਹੋਣਾ, ਛੁੱਟੀਆਂ ਦਾ ਸੀਜ਼ਨ ਹੈ, ਤੇ ਮਾਰਚ ਦੇ ਪਹਿਲੇ ਹਫ਼ਤੇ ਤੱਕ ਹੋ ਸਕਦਾ ਹੈ ਕਿ ਜਗਮੀਤ ਸਿੰਘ ਹੋਰਾਂ ਨੂੰ ਮੌਕਾ ਹੀ ਨਾ ਮਿਲੇ ਜਿਹੜਾ ਜਿਹੜੀ ਗੱਲ ਉਹ ਕਹਿਣੀ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਹਦਾ ਮਤਲਬ ਇਹ ਹੈ ਕਿ ਅਜੇ ਮਹੀਨਾ ਇੱਕ ਸਰਕਾਰ ਅਜੇ ਵੀ ਚੱਲ ਸਕਦੀ, ਮਹੀਨੇ ਤੋਂ ਵੀ ਜ਼ਿਆਦਾ। ਤੇ ਪੀਅਰ ਪੋਲੀਐਵ ਨੇ ਕਿਹਾ ਕਿ ਇਹ ਟ੍ਰਿਕ ਜਿਹੜੇ ਨੇ, ਇਹ ਖੇਡਾਂ ਜਿਹੜੀਆਂ ਨੇ ਜਗਮੀਤ ਸਿੰਘ ਖੇਡ ਰਹੇ ਨੇ, ਤੇ ਜਿਹੜਾ ਕੰਮ ਉਹਨਾਂ ਨੇ ਪਹਿਲਾਂ ਕੀਤਾ ਸੀ ਉਹੀ ਹੁਣ ਕੀਤਾ। ਜੇ ਉਹਨਾਂ ਨੇ ਹਮਾਇਤ ਵਾਪਸ ਲੈਣੀ ਸੀ ਤਾਂ ਜਿੱਦਣ ਸੈਸ਼ਨ ਚੱਲ ਰਿਹਾ ਸੀ ਉਸ ਦਿਨ ਗੱਲ ਕਰਨੀ ਸੀ। ਅਸੀਂ ਬੇਵਿਸਾਹੀ ਦੇ ਮਤੇ ਲਿਆ ਚੁੱਕੇ ਹਾਂ ਪਹਿਲਾਂ ਹੀ, ਤੇ ਉਹਦੇ ਵਿੱਚ ਉਹ ਸਰਕਾਰ ਦਾ ਪੱਖ ਪੂਰ ਗਏ ਤੇ ਹੁਣ ਉਹ ਆਪਣੇ ਤੌਰ ਤੇ ਜਿਹੜੀ ਇਹ ਗੱਲ ਕਰ ਰਹੇ ਨੇ। ਪਰ ਨਾਲ ਦੀ ਨਾਲ ਪੀਅਰ ਪੋਲੀਐਵ ਨੇ ਕਿਹਾ ਕਿ ਹਾਊਸ ਆਫ ਕਾਮਨਜ਼, ਕਿਉਂਕਿ ਉਹ ਜਿਹੜਾ ਜਿਹੜੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਹਨਾਂ ਦੀ ਪਾਰਟੀ ਜਿਹੜੀ ਆ ਸਾਰੀਆਂ ਪਾਰਟੀਆਂ ਦਾ ਵਿਸ਼ਵਾਸ ਗਵਾ ਚੁੱਕੀ ਹੈ, ਉਹਨਾਂ ਨੂੰ ਸਰਕਾਰ ਵਿੱਚ ਬਣੇ ਰਹਿਣ ਦਾ ਕੋਈ ਹੱਕ ਨਹੀਂ, ਇੱਕ ਮਹੀਨਾ ਵੀ ਕੋਈ ਹੱਕ ਨਹੀਂ ਹੈ। ਤੇ ਹੁਣ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਕਿ ਹੁਣੇ ਹੀ ਸੈਸ਼ਨ ਬੁਲਾ ਕੇ ਸਰਕਾਰ ਨੂੰ ਖਤਮ ਕਰ ਦੇਣਾ ਚਾਹੀਦਾ, ਭਾਵ ਨਵੀਆਂ ਇਲੈਕਸ਼ਨਾਂ ਦਾ ਅਨਾਉਂਸਮੈਂਟ ਜਿਹੜੀ ਆ ਉਹ ਹੋ ਜਾਣੀ ਛੇਤੀ ਚਾਹੀਦੀ ਹੈ। ਇਹ ਪੀਅਰ ਪੋਲੀਐਵ ਦੇ ਦਾ ਜਿਹੜਾ ਹੈ ਵਿੰਟਰ ਬ੍ਰੇਕ ਦੇ ਵਾਸਤੇ ਇਹ ਜਿਹੜੇ ਗਏ ਹੋਏ ਨੇ, ਤੇ ਇਹਦਾ ਹੁਣ ਫਾਇਦਾ ਜਿਹੜਾ ਇੱਕ ਮਹੀਨਾ ਵਾਸਤੇ ਉਠਾਇਆ ਜਾਵੇਗਾ। ਤੇ ਉਹਨਾਂ ਨੇ ਕਿਹਾ ਕਿ ਜਗਮੀਤ ਸਿੰਘ ਆਪਣੀ ਫੇਰ ਪੈਨਸ਼ਨ ਪੱਕੀ ਕਰ ਰਹੇ ਨੇ, ਪਰ ਇਹਦੇ ਵਿੱਚ ਅਸਲੀਅਤ ਜਿਹੜੀ ਗੱਲ ਹੈ ਉਹ ਕੀ ਹੋਵੇਗੀ ਆਉਣ ਵਾਲੇ ਹਫ਼ਤਿਆਂ ਦੇ ਵਿੱਚ, ਕੁਝ ਇੱਕ ਮਹੀਨੇ ਦੇ ਵਿੱਚ ਕਲੀਅਰ ਹੋ ਜਾਵੇਗਾ ਕਿ ਜਸਟਿਨ ਟਰੂਡੋ ਦੀ ਸਰਕਾਰ ਰਹੇਗੀ ਜਾਂ ਜਾਏਗੀ, ਜਾਂ ਜਸਟਿਨ ਟਰੂਡੋ ਕਿਸੇ ਹੋਰ ਪਾਰਟੀ ਦੀ ਹਮਾਇਤ ਹਾਸਲ ਕਰ ਸਕਦੇ ਨੇ, ਜਿਨ੍ਹਾਂ ਵਿੱਚ ਬਲਾਕ ਪਾਰਟੀ ਹੈ, ਤੇ ਪਰ ਉਹ ਪਹਿਲਾਂ ਹੀ ਕਲੀਅਰ ਕਰ ਚੁੱਕੇ ਨੇ ਕਿ ਅਸੀਂ ਹੁਣ ਹਮਾਇਤ ਕਰਨੀ ਨਹੀਂ ਹੈ ਸਰਕਾਰ ਦੀ। ਸੋ ਸਰਕਾਰ ਇਸ ਵੇਲੇ ਜਿਹੜੀ ਹੈ ਕੈਨੇਡਾ ਦੀ, ਉਹ ਇਹਦੇ ਬਾਰੇ ਮਾਹਿਰਾਂ ਨੇ ਇੱਕ ਨੇ ਲਿਖਿਆ ਸੀ ਕਿ ਭਾਵੇਂ ਨਵੇਂ ਮੰਤਰੀ ਬਣਾ ਦਿੱਤੇ ਗਏ ਨੇ, ਪਰ ਉਹਨਾਂ ਦਾ ਜਿਹੜਾ ਖੁਸ਼ੀ ਦਾ ਜਿਹੜਾ ਮਾਹੌਲ ਹੈ ਉਹ ਹੋ ਸਕਦਾ ਕਿ ਬਹੁਤ ਛੋਟਾ ਹੋਵੇ, ਕਿਉਂਕਿ ਜ਼ਿਆਦਾ ਲੰਬਾ ਇਹ ਸਰਕਾਰ ਚੱਲੇਗੀ ਨਹੀਂ ਤੇ ਇਹਨਾਂ ਦੇ ਡਿੱਗਣ ਦੇ ਚਾਂਸਸ ਜਿਹੜੇ ਨੇ ਹੁਣ ਬਹੁਤ ਜ਼ਿਆਦਾ ਬਣ ਗਏ ਨੇ।
ਜੀ, ਜਿਸ ਹਿਸਾਬ ਨਾਲ ਇਹ ਮਹੀਨਾ ਮਹੀਨਾ ਕੱਢਣ ਡਏ ਨੇ, ਉਦਾਂ ਵੀ ਸਥਿਤੀ ਜਿਹੜੀ ਆ ਉਹ ਚਿੰਤਾਜਨਕ ਹੈ। ਅੱਛਾ, ਛੁੱਟੀਆਂ ਦਾ ਸੀਜ਼ਨ ਆ ਗਿਆ ਹੀਰ ਸਾਹਿਬ, ਤੇ ਇਹਨਾਂ ਦਿਨਾਂ 'ਚ ਲੋਕਾਂ ਨੇ ਪਾਰਟੀਆਂ ਵੀ ਕਰਨੀਆਂ, ਫੰਕਸ਼ਨ ਵੀ ਕਰਨਾ, ਤੇ ਕਿਸੇ ਨੇ ਫੰਕਸ਼ਨ ਕਰਕੇ ਛਿੱਟ ਕੁਲਾ ਕੇ ਗੱਡੀ ਚਲਾਉਣ ਦੀ ਵੀ ਕੋਸ਼ਿਸ਼ ਕਰਨੀ। ਕਹਿੰਦੇ ਉਹਨਾਂ ਤੇ ਸਖਤੀ ਕਰਨ ਜਾ ਰਹੀ ਹੈ ਸਰਕਾਰ।
ਇਹ ਹਰ ਸਾਲ ਹੀ ਕ੍ਰਿਸਮਸ ਦੇ ਲਾਗੇ ਛਾਗੇ ਸਖਤੀ ਹੁੰਦੀ ਹੈ।
ਸਭ ਤੋਂ ਜ਼ਿਆਦਾ ਚੈੱਕ ਸਟਾਪ ਜਿਹੜੇ ਨੇ ਉਹ ਕ੍ਰਿਸਮਸ ਦੇ ਲਾਗੇ ਲੱਗਦੇ ਨੇ ਜਾਂ ਜਿਹੜਾ ਕੈਨੇਡਾ ਡੇ ਵੀਕਐਂਡ ਹੁੰਦਾ ਹੈ ਉਸ ਤੇ ਲੱਗਦੇ ਨੇ। ਉਦੋਂ ਗਰਮੀਆਂ ਹੁੰਦੀਆਂ ਨੇ ਤੇ ਹੁਣ ਸਿਆਲ ਹੈ। ਇੱਥੇ ਛੋਟੀਆਂ ਛੁੱਟੀਆਂ ਹੁੰਦੀਆਂ ਨੇ, ਸਿਆਲ ਹੈ, ਮੌਸਮ ਹੈ ਉਸ ਤਰ੍ਹਾਂ ਦਾ, ਹਨੇਰਾ ਛੇਤੀ ਹੋ ਜਾਂਦਾ ਹੈ। ਤੇ ਇਹਦੇ ਵਿੱਚ ਜਿਵੇਂ ਤੁਸੀਂ ਦੱਸਿਆ ਕਿ ਕਈ ਪਾਰਟੀਆਂ ਦੇ ਵਿੱਚੋਂ ਜਾਂ ਹੋਰ ਤਰੀਕਿਆਂ ਨਾਲ ਜਾਂ ਇਕੱਲੇ ਦੁਕੱਲੇ ਵੀ ਉਹ ਨਿਕਲ ਕੇ ਤੇ ਫਿਰ ਉਹ ਖਿਲਾਰਾ ਪਾਉਂਦੇ ਨੇ। ਸੋ ਇਹਦੇ ਮਾਮਲੇ ਦੇ ਵਿੱਚ ਤਕਰੀਬਨ ਸਾਰੇ ਹੀ ਸੂਬਿਆਂ ਦੇ ਵਿੱਚ ਕੰਮ ਜਿਹੜਾ ਸ਼ੁਰੂ ਹੋ ਗਿਆ ਕਿ ਪੁਲਿਸ ਨੇ ਚੈੱਕ ਸਟਾਪ ਲਾ ਕੇ ਸਖਤੀ ਕਰਨੀ ਸ਼ੁਰੂ ਕੀਤੀ ਹੈ। ਇਸੇ ਤਰ੍ਹਾਂ ਕੁਝ ਘਟਨਾਵਾਂ ਤੇ ਕੁਝ ਅਜੀਬੋ-ਗਰੀਬ ਗੱਲਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਕਿਚਨਰ ਓਨਟਾਰੀਓ ਦੇ ਵਿੱਚ ਇੱਕ ਵਿਅਕਤੀ ਜਿਹੜਾ ਹੈ ਉਹ ਫੜਿਆ ਗਿਆ, ਉਸ ਤੇ ਮਲਟੀਪਲ ਚਾਰਜੇਸ ਨੇ ਸਟੰਟ ਡਰਾਈਵਿੰਗ ਦੇ ਤੇ ਗੱਡੀ ਤੇਜ਼ ਚਲਾਉਣ ਦੇ। ਤੇਜ਼ ਕਿੰਨੀ ਚਲਾ ਰਿਹਾ ਸੀ ਔਰ ਇੱਕ ਉਸ ਉਸ ਦਾ ਹਾਦਸਾ ਵੀ ਹੋ ਗਿਆ, ਪਰ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦਾ ਉੱਥੇ ਜ਼ੋਨ ਸੀ, ਉੱਥੇ ਜਿਹੜੀ ਸਪੀਡ ਲਿਮਟ ਇੰਨੀ ਸੀ ਚਾਲੀ ਦੀ ਸੀ ਤੇ ਇੱਕ ਸੌ ਛਪੰਜਾ ਤੇ ਉਹ ਜਾ ਰਿਹਾ ਸੀ। ਸੋ ਇਹਦੇ ਵਿੱਚ ਰਾਤ ਦੇ ਤਕਰੀਬਨ ਢਾਈ ਵਜੇ ਉਸ ਵਿਅਕਤੀ ਨੂੰ ਜਿਹੜਾ ਸੀ ਉਹ ਰੋਕਿਆ ਗਿਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਰ ਵੀ ਬਹੁਤ ਜ਼ਿਆਦਾ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਕਿਊਬਿਕ ਦੀ ਵਿੱਚ ਜਿਹੜਾ ਹੈ ਬਹੁਤ ਸਾਰੇ ਲੋਕਾਂ ਨੇ ਜਿਹੜੇ ਨੇ ਉਹਨਾਂ ਨੂੰ ਰੋਕਿਆ ਗਿਆ। ਕਿਊਬਿਕ ਪੁਲਿਸ ਦੇ ਅਫਸਰਾਂ ਦਾ ਕਹਿਣਾ ਹੈ ਕਿ ਅਸੀਂ ਐਸੇ ਹਫ਼ਤੇ ਤੋਂ ਕਾਰਵਾਈ ਸ਼ੁਰੂ ਕਰਕੇ ਸੌਆਂ ਹੀ ਸੈਂਕੜੇ ਗੱਡੀਆਂ ਨੂੰ ਰੋਕਿਆ ਤੇ ਬਹੁਤ ਸਾਰੇ ਇੰਪੇਅਰਡ ਡਰਾਈਵਰ ਜਿਹੜੇ ਨੇ ਉਹਨਾਂ ਨੂੰ ਫੜਿਆ। ਤਿੰਨ ਸੌ ਤੋਂ ਵੱਧ ਰੋਡ ਦੇ ਸਟਾਪ ਜਿਹੜੇ ਕੀਤੇ ਗਏ ਤੇ ਛਿਆਲੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੰਪੇਅਰਡ ਡਰਾਈਵਿੰਗ ਪਰ ਸ਼ਰਾਬ ਪੀ ਕੇ ਗੱਡੀ ਉਹ ਚਲਾ ਰਹੇ ਸੀ, ਡਰੱਗ, ਸ਼ਰਾਬ ਜਾਂ ਹੋਰ ਕਿਸੇ ਨਸ਼ੇ ਦੇ ਅਸਰ ਹੇਠ ਉਹ ਗੱਡੀ ਚਲਾ ਰਹੇ ਸੀ। ਸੋ ਇੱਕ ਦਿਨ ਦੇ ਵਿੱਚ ਉਹਨਾਂ ਨੇ ਦਸੰਬਰ ਬਾਰਾਂ ਨੂੰ ਇੰਨੇ ਵਿਅਕਤੀ ਫੜੇ ਨੇ ਤੇ ਤਕਰੀਬਨ ਸਾਰੇ ਹੀ ਸੂਬਿਆਂ ਦੇ ਵਿੱਚ ਇਸ ਤਰ੍ਹਾਂ ਜਿਹੜਾ ਹੈ ਕੰਮ ਕੀਤਾ ਜਾਂਦਾ। ਇਸ ਇਹ ਇਹ ਜਿਹੜੇ ਇਹ ਇਹ ਖਾਸ ਮੌਕੇ ਜਿਹੜੇ ਆਉਂਦੇ ਨੇ ਕੁਛ, ਉਹਨਾਂ ਤੇ ਬਹੁਤ ਜ਼ਿਆਦਾ ਸ਼ਰਾਬੀ ਡਰਾਈਵਰ ਫੜੇ ਜਾਂਦੇ ਨੇ। ਓਨਟਾਰੀਓ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਪਹਿਲੇ ਤਿੰਨ ਹਫ਼ਤੇ ਜਿਹੜੇ ਪਿਛਲੇ ਗੁਜ਼ਰ ਕੇ ਗਏ ਨੇ ਉਹਨਾਂ ਵਿੱਚ ਸੱਤ ਸੌ ਸਤਾਹਠ ਇੰਪੇਅਰਡ ਡਰਾਈਵਿੰਗ ਚਾਰਜੇਸ ਜਿਹੜੇ ਸੀ ਲਾਏ ਨੇ, ਸੱਤ ਸੌ ਸਤਾਹਠ ਸੱਤ ਸੌ ਸਤੱਤਰ, ਤੇ ਕੰਪੇਨ ਦੇ ਵਿੱਚ ਚੌਦਾਂ ਸੌ ਚਾਰਜੇਸ ਜਿਹੜੇ ਨੇ ਉਹ ਉਹ ਜਿਹੜੇ ਲੋਕਾਂ ਤੇ ਲੱਗੇ ਨੇ ਤੇ ਇਹ ਜਨਵਰੀ ਪਹਿਲੀ ਦੋ ਹਜ਼ਾਰ ਪੱਚੀ ਤੱਕ ਇਸੇ ਤਰ੍ਹਾਂ ਚਲਾਏ ਜਾਣ ਦੀ ਸੰਭਾਵਨਾ ਹੈ। ਤੇ ਕੁਝ ਸੰਸਥਾਵਾਂ ਨੇ ਜਿਨ੍ਹਾਂ ਵਿੱਚ ਮੈਡ ਸੰਸਥਾ ਹੈ, M A D D, Mothers Against Drunk Driving, ਉਹ ਆਪਣੇ ਮੈਸੇਜ ਜਿਹੜੇ ਨੇ ਮੀਡੀਆ ਦੇ ਜ਼ਰੀਏ ਤੇ ਹੋਰਨਾਂ ਤਰੀਕਿਆਂ ਦੇ ਜ਼ਰੀਏ ਪਹੁੰਚਾ ਰਹੇ ਨੇ, ਪਰ ਹਟਣ ਵਾਲੇ ਹਟਦੇ ਨਹੀਂ। ਪਰ ਇਹ ਗੱਲ ਹੈ ਕਿ ਤੁਸੀਂ ਆਪ ਭਾਵੇਂ ਠੀਕ ਵੀ ਹੋਵੋ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਮੌਕਿਆਂ ਤੇ ਕਿੰਨੇ ਸ਼ਰਾਬੀ ਡਰਾਈਵਰ ਜਿਹੜੇ ਨੇ ਉਹ ਟ੍ਰੈਫਿਕ ਦੇ ਵਿੱਚ ਇਨਵੋਲਵ ਹੁੰਦੇ ਨੇ ਤੇ ਉਹ ਖਤਰੇ ਦਾ ਖਤਰੇ ਦੀ ਘੰਟੀ ਹੈ ਤੇ ਜਿਹੜਾ ਵਿਅਕਤੀ ਠੀਕ ਠਾਕ ਵੀ ਹੈ ਉਸ ਦੀ ਵੀ ਜਾਨ ਕਈ ਵਾਰੀ ਚਲੇ ਜਾਂਦੀ ਹੈ ਤੇ ਬਹੁਤ ਵਾਰੀ ਅਜਿਹਾ ਹੋਇਆ, ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਇਹੋ ਜਿਹੀਆਂ ਹੈਗੀਆਂ ਨੇ। ਸੋ ਇਹ ਇਹ ਜਿਹੜੀ ਚੀਜ਼ਾਂ ਨੇ, ਭਾਈਚਾਰੇ ਨੂੰ ਸੰਦੇਸ਼ ਹੈ ਕਿ ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਕੰਮ ਨੇ ਇਹਨਾਂ ਤੋਂ ਬਿਲਕੁਲ ਜਿਹੜਾ ਬਚ ਕੇ ਤੋਬਾ ਕੀਤੀ ਜਾਵੇ। ਬਚਣਾ ਕੀ ਹੈ ਜੀ, ਇਹਨਾਂ ਇਹ ਕੰਮ ਕਰਨਾ ਹੀ ਨਹੀਂ ਹੈ ਜੀ।
ਜੀ, ਇਹ ਸਭ ਜਿਹੜਾ ਪੰਜਾਬ 'ਚ ਇਸ ਵੇਲੇ ਬਹੁਤ ਜ਼ਿਆਦਾ ਮੁੱਦਾ ਭਖਿਆ ਹੋਇਆ, ਰੋਜ਼ ਹੀ ਅਖਬਾਰ ਦੀ ਹੈਡਲਾਈਨ ਹੁੰਦੀ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ, ਉਹਨਾਂ ਦੇ ਮਰਨ ਵਰਤ ਨੂੰ ਲੈ ਕੇ, ਤੁਹਾਨੂੰ ਕੀ ਲੱਗਦਾ ਹੈ ਕਿ ਸੁਪਰੀਮ ਕੋਰਟ ਨੇ ਹੁਣ ਜੋ ਹੁਕਮ ਸੁਣਾਇਆ ਹੈ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਸੁਪਰੀਮ ਕੋਰਟ ਨੇ ਕਿਹਾ ਕਿ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੀ ਸਿਹਤ ਦਾ ਖਿਆਲ ਕਰੇ। ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਤੇ ਸੁੱਟ ਦਿੱਤੀ ਹੈ। ਨਾਲ ਦੀ ਨਾਲ ਉਹ ਇੱਕ ਨਾ ਜਿਵੇਂ ਡੈਮੋਕ੍ਰੇਸੀ ਦੇ ਵਿੱਚ ਲੋਕ ਇਹ ਜਿਹੜਾ ਸਿਸਟਮ ਹੈ ਇਹਦੇ ਵਿੱਚ ਉਹ ਇੱਕ ਇਸ਼ਾਰਾ ਜਿਹਾ ਦੇ ਰਹੇ ਨੇ ਕਿ ਅਸੀਂ ਉਹਨਾਂ ਦਾ ਅੰਦੋਲਨ ਖਤਮ ਨਹੀਂ ਕਰਨਾ ਚਾਹੁੰਦੇ, ਪਰ ਦੂਸਰੇ ਪਾਸੇ ਅੰਦੋਲਨ ਨੂੰ ਮਾਨਤਾ ਵੀ ਨਹੀਂ ਦਿੱਤੀ ਜਾ ਰਹੀ ਜਿਸ ਤਰ੍ਹਾਂ ਦਿੱਤੀ ਜਾਣੀ ਚਾਹੀਦੀ ਆ ਇਸ ਤਰ੍ਹਾਂ ਦੇ ਡੈਮੋਕ੍ਰੇਸੀ ਦੇ ਸਿਸਟਮ ਦੇ ਵਿੱਚ।
ਹੂੰ ਹੂੰ ਹੂੰ
ਸੁਪਰੀਮ ਕੋਰਟ ਨੇ ਚੌਵੀ ਦਿਨਾਂ ਤੋਂ ਮਰਨ ਵਰਤ ਤੇ ਚੱਲ ਰਹੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਵਿੱਚ ਦਾਖਲ ਕਰਵਾਉਣ ਸੰਬੰਧੀ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੇ ਡਾਕਟਰਾਂ ਤੇ ਛੱਡਿਆ। ਜਸਟਿਸ ਸੂਰਿਆਕਾਂਤ ਤੇ ਜਸਟਿਸ ਉਜਲ ਭੂਈਆ ਦੀ ਬੈਂਚ ਨੇ ਕਿਹਾ ਕਿ ਇਹਦੀ ਸਿਹਤ ਸੰਭਾਲ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ ਤੇ ਮੈਡੀਕਲ ਹਾਲਤ ਬਾਰੇ ਦੋ ਜਨਵਰੀ ਤੱਕ ਰਿਪੋਰਟਾਂ ਵੀ ਮੰਗੀਆਂ। ਦੋ ਜਨਵਰੀ ਅਜੇ ਲੰਬਾ ਸਮਾਂ। ਸੱਤਰ ਸਾਲਾ ਕੈਂਸਰ ਮਰੀਜ਼ ਜਗਜੀਤ ਸਿੰਘ ਜਿਹੜੇ ਨੇ ਪੰਜਾਬ ਤੇ ਹਰਿਆਣਾ ਦੀ ਸਰਹੱਦ ਤੇ ਖਨੌਰੀ ਬਾਰਡਰ ਤੇ ਧਰਨੇ ਵਾਲੀ ਥਾਂ ਤੇ ਬੈਠੇ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸੁਪਰੀਮ ਕੋਰਟ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ, ਜਿੱਥੇ ਪੰਜਾਬ ਸਰਕਾਰ ਤੇ ਜ਼ਿੰਮੇਵਾਰੀ ਸਿੱਟ ਕੇ ਬਾਕੀ ਸਰਕਾਰਾਂ ਨੂੰ ਸੁਰਖਰੂ ਕੀਤਾ ਜਾ ਰਿਹਾ, ਉਸ ਵਿੱਚ ਸਵਾਲ ਖੜਾ ਇਹ ਹੁੰਦਾ ਕਿ ਜਗਜੀਤ ਸਿੰਘ ਡੱਲੇਵਾਲ ਦਾ ਧਰਨਾ ਖਨੌਰੀ ਤੇ ਹੀ ਕਿਉਂ ਆ? ਉਹ ਪੰਜਾਬ ਦੇ ਕਿਸੇ ਸ਼ਹਿਰ ਵਿੱਚ ਉਹ ਉਹ ਕਿਤੇ ਹੈ, ਅੰਮ੍ਰਿਤਸਰ ਵਿੱਚ ਹੈ, ਜਲੰਧਰ ਵਿੱਚ ਹੈ, ਹੋਰ ਕਿਤੇ ਹੈ, ਕਿੱਥੇ ਹੈ? ਸਰਹੱਦ ਤੇ ਹੈ। ਕਿਉਂ ਸਰਹੱਦ ਤੇ ਹੈ? ਕਿਉਂਕਿ ਸਰਹੱਦ ਤੇ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਹੈ ਹਰਿਆਣੇ ਦੀ ਸਰਕਾਰ ਨੇ, ਔਰ ਹਰਿਆਣੇ ਦੀ ਸਰਕਾਰ ਨੇ ਰੋਕਿਆ ਤੇ ਗਾਂਹ ਜਦੋਂ ਜਿਹੜਾ ਵੱਡਾ ਕਿਸਾਨ ਅੰਦੋਲਨ ਹੋਇਆ ਸੀ ਉਸ ਵੇਲੇ ਹਰਿਆਣਾ ਤੇ ਕਿਸਾਨਾਂ ਨੇ ਪਾਰ ਕਰ ਲਿਆ ਸੀ, ਪਰ ਦਿੱਲੀ ਦੀ ਸਰਹੱਦ ਤੇ ਕਿਸਾਨਾਂ ਨੂੰ ਰੋਕ ਲਿਆ ਗਿਆ ਸੀ। ਉਸ ਤੋਂ ਬਾਅਦ ਜੋ ਹੋਇਆ ਸਾਰਿਆਂ ਨੂੰ ਪਤਾ। ਸੋ ਹੁਣ ਵੀ ਮੈਂ ਸਮਝਦਾ ਕਿ ਸੁਪਰੀਮ ਕੋਰਟ ਸਿਰ ਮੱਥੇ ਹੈ, ਸਰਵਉੱਚ ਹੈ ਸਾਡੇ, ਪਰ ਸੁਪਰੀਮ ਕੋਰਟ ਦੀ ਇਹ ਗੱਲ ਕਿ ਇਹ ਜਿਹੜੇ ਇਹ ਜਿਹੜਾ ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਰਹਿ ਗਈ ਹੈ, ਪੰਜਾਬ ਸਰਕਾਰ ਇਸ ਵਿੱਚੋਂ ਉਹਨਾਂ ਨੂੰ ਬਰੀ ਨਹੀਂ ਕੀਤਾ ਜਾ ਸਕਦਾ। ਪਰ ਦੂਸਰੇ ਪਾਸੇ ਕਹਾਣੀ ਇਹ ਵੀ ਹੈ ਕਿ ਜ਼ਿੰਮੇਵਾਰ ਸਭ ਹੋਣੇ ਚਾਹੀਦੇ ਨੇ। ਕੇਂਦਰ ਸਰਕਾਰ ਵੀ ਜ਼ਿੰਮੇਵਾਰੀ ਹੋਣੀ, ਉਹ ਉਹਨਾਂ ਦੀ ਵੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਕੇਂਦਰ ਸਰਕਾਰ ਨੇ ਹੀ ਜ਼ਿਆਦਾ ਜਿਹੜਾ ਇਹ ਜਿਹੜਾ ਜਿਹੜਾ ਉਹਨਾਂ ਮੰਗਾਂ ਜਿਹੜੀਆਂ ਜ਼ਿਆਦਾ ਨੇ ਉਹਨਾਂ ਕੋਲੋਂ ਹੀ ਹੈਗੀਆਂ ਨੇ। ਸੋ ਹੁਣ ਇਹ ਵੀ ਕਿਹਾ ਕਿ ਸੱਤ ਸੌ ਮੀਟਰ ਦੇ ਘੇਰੇ ਦੇ ਵਿੱਚ ਆਰਜ਼ੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰੋ, ਪਰ ਗੱਲ ਇਹ ਹੈ ਕਿ ਉੱਥੇ ਕਿਸਾਨਾਂ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ, ਦਿਨ ਰਾਤ ਉਹਨਾਂ ਦੀ ਰਾਖੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਜੇ ਇਸ ਤਰ੍ਹਾਂ ਦਾ ਕੀਤਾ ਜਾਵੇ ਤਾਂ ਪੰਜਾਬ ਸਰਕਾਰ ਨੇ ਜਿਹੜਾ ਸੀ ਉਹ ਇੱਕ ਮੈਡੀਕਲ ਹਾਲਤ ਬਾਰੇ ਹਲਫਨਾਮਾ ਵੀ ਜਿਹੜਾ ਪੇਸ਼ ਕੀਤਾ, ਉਹਦੇ ਵਿੱਚ ਕਿਹਾ ਕਿ ਜੇ ਅਸੀਂ ਜ਼ੋਰ ਨਾਲ ਉਹਨਾਂ ਨੂੰ ਚੁੱਕਾਂਗੇ ਤਾਂ ਹਾਲਾਤ ਵਿਗੜ ਸਕਦੇ ਆ। ਤੇ ਜਗਜੀਤ ਸਿੰਘ ਡੱਲੇਵਾਲ ਜੋ ਇੰਨੇ ਦਿਨਾਂ ਤੋਂ ਭੁੱਖੇ ਨੇ, ਜਿਨ੍ਹਾਂ ਨੇ ਖਾਧਾ ਕੁਝ ਨਹੀਂ ਹੈ, ਸਿਰਫ ਪਾਣੀ ਦੇ ਆਸਰੇ ਤੇ ਨੇ, ਉਹਨਾਂ ਨੂੰ ਝਟਕਾ ਵੀ ਲੱਗ ਸਕਦਾ ਤੇ ਸਦਮਾ ਵੀ ਲੱਗ ਸਕਦਾ, ਜਿਸ ਨਾਲ ਕੁਝ ਵੀ ਹੋ ਸਕਦਾ। ਸੋ ਕੋਸ਼ਿਸ਼ਾਂ ਜਾਰੀ ਰੱਖਣ ਲਈ ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਮਨਾਉਣ ਲਈ ਇਹ ਕੰਮ ਹੋ ਸਕਦਾ, ਪਰ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਜਿਹੜੀ ਹੈ ਉਹ ਉਹ ਗੱਲ ਜਿਹੜੀ ਹੈ ਬਹੁਤੀ ਸਮਝ ਨਹੀਂ ਆ ਰਹੀ ਸੁਪਰੀਮ ਕੋਰਟ ਦੀ।
ਹੂੰ ਬਿਲਕੁਲ।
ਸੋ ਇਹਦੇ ਵਿੱਚ ਬੈਂਚ ਨੇ ਜਿਹੜਾ ਸੀ ਸਿਵਲ ਹੱਕਾਂ ਬਾਰੇ ਇਰੋਮ ਸ਼ਰਮੀਲਾ ਜਿਹੜੇ ਬੈਠੇ ਹੋਏ ਸੀ ਕਾਰਕੁਨ, ਜਿਨ੍ਹਾਂ ਨੂੰ ਨੱਕ ਦੇ ਜ਼ਰੀਏ ਬਹੁਤ ਸਾਲ ਦਿੱਤਾ ਗਿਆ, ਉਹਨਾਂ ਦੀ ਮਿਸਾਲ ਵੀ ਦਿੱਤੀ। ਪਰ ਜਗਜੀਤ ਸਿੰਘ ਡੱਲੇਵਾਲ ਦਾ ਕੇਸ ਥੋੜਾ ਜਿਹਾ ਵੱਖਰਾ ਹੈ। ਪਰ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਜਿਹੜਾ ਪੰਜਾਬ ਸਰਕਾਰ ਤੇ ਇਕੱਲੇ ਤੇ ਜਿਹੜਾ ਜ਼ਿੰਮੇਵਾਰੀ ਸਿੱਟੀ ਹੈ, ਮੈਂ ਸਮਝਦਾ ਬਾਕੀ ਦੇ ਵਿੱਚ ਜ਼ਿੰਮੇਵਾਰੀ ਹੈ।
ਇਹ ਸਭ ਸੁਪਰੀਮ ਕੋਰਟ ਦੇ ਫੈਸਲੇ ਤੋਂ ਇਦਾਂ ਲੱਗਦਾ ਜਿਵੇਂ ਨੱਕੋਂ ਲਾਹ ਕੇ ਤੇ ਗੱਲੇ ਲਾਤਾ ਹੋਵੇ। ਕੁਝ ਦਿਨ ਪਹਿਲਾਂ ਸੁਪਰੀਮ ਕੋਰਟ ਨੇ ਕਿਹਾ ਸੀ ਇਸੇ ਧਰਨੇ ਬਾਰੇ ਕਿ ਜਿੰਨੀ ਚਿਰ ਲੋੜ ਨਾ ਪਵੇ ਓਨਾ ਚਿਰ ਬਲ ਦਾ ਪ੍ਰਯੋਗ ਨਾ ਕਰਿਓ, ਮਤਲਬ ਕਰ ਲਿਓ ਜੇ ਕਿਤੇ ਲੋੜ ਪਈ ਤਾਂ।
ਹੂੰ ਹੂੰ
ਇਹ ਵੀ ਇੱਕ ਆਪਣੇ ਆਪ 'ਚ ਕੁਐਸਚਨ ਮਾਰਕ ਸੀਗਾ। ਹੂੰ ਜੇਕਰ ਅਸੀਂ ਛੇ ਮਰਨ ਵਰਤ ਜਾਂ ਛੇ ਭੁੱਖ ਹੜਤਾਲਾਂ ਦੀ ਗੱਲ ਕਰਨੀ ਹੋਵੇ ਹੁਣ ਤੱਕ ਦੀਆਂ, ਤੇ ਉਹ ਕਿਹੜੀਆਂ-ਕਿਹੜੀਆਂ ਨੇ?
ਬਿਲਕੁਲ ਜੀ, ਬਿਲਕੁਲ। ਵੀ ਪੰਜਾਬ ਦੇ ਵਿੱਚ ਛੇ ਇੱਕ ਜਿਹੜੇ ਇਸ ਤਰ੍ਹਾਂ ਦੇ ਮਰਨ ਵਰਤ ਨੇ, ਉਹਨਾਂ ਦੀ ਇੱਕ ਜੋ ਮੈਂ ਜਾਣਕਾਰੀ ਇਕੱਤਰ ਕੀਤੀ ਹੈ, ਕਹਿੰਦੇ ਨੇ ਕਿ ਉੱਨੀ ਸੌ ਉਨੱਤੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੇ ਲਾਹੌਰ ਦੀ ਮੀਆਂਵਾਲੀ ਜੇਲ੍ਹ ਦੇ ਵਿੱਚ ਜਿਹੜਾ ਸੀ ਉਹ ਉੱਥੇ ਇੱਕ ਸੌ ਸੋਲਾਂ ਦਿਨ ਦੀ ਇੱਕ ਸਟ੍ਰਾਈਕ ਰੱਖੀ ਸੀ।
ਹੂੰ
ਉਹਦੇ ਵਿੱਚ ਇਹ ਸੀ ਕਿ ਜਿਹੜੇ ਰਾਜਨੀਤਿਕ ਕੈਦੀ ਹੈਗੇ ਨੇ ਉਹਨਾਂ ਨੂੰ ਸਹੂਲਤਾਂ ਨਹੀਂ ਦਿੱਤੀਆਂ ਜਾਂਦੀਆਂ। ਉਹਨਾਂ ਨੇ ਆਪਣੀ ਭੁੱਖ ਹੜਤਾਲ ਆਪਣੇ ਸਾਥੀ ਕੈਦੀਆਂ ਦੇ ਨਾਲ ਸ਼ੁਰੂ ਕੀਤੀ। ਜੂਨ ਗਿਆਰਾਂ ਨੂੰ ਮੰਗਾਂ ਉਹਨਾਂ ਨੇ ਬਹੁਤ ਸਾਰੀਆਂ ਰੱਖੀਆਂ ਕਿ ਪਖਾਨੇ ਵਗੈਰਾ ਸਹੀ ਹੋਣ, ਕੱਪੜੇ ਦਿਓ, ਕਿਤਾਬਾਂ ਦਿਓ, ਭੋਜਨ ਸੋਹਣਾ ਦਿੱਤਾ ਜਾਵੇ।
ਹੂੰ ਹੂੰ
ਉਹਨਾਂ ਦੇ ਸਾਥੀਆਂ ਨੇ ਜਿਹੜੀ ਸੀ ਭੁੱਖ ਹੜਤਾਲ ਰੱਖੀ ਤੇ ਉਹਨਾਂ ਦਾ ਇੱਕ ਸਾਥੀ ਜਿਹੜਾ ਜਤਿੰਦਰ ਨਾਥ ਸੀ, ਉਹਦੀ ਸਤੰਬਰ ਤੇਰਾਂ ਨੂੰ ਉਹ ਉਹ ਮੌਤ ਵੀ ਹੋ ਗਈ ਸੀ। ਭਗਤ ਸਿੰਘ ਨੇ ਇਹ ਫਿਰ ਪੰਜ ਅਕਤੂਬਰ ਨੂੰ ਜਿਹੜੀ ਸੀ ਆਪਣੇ ਪਿਤਾ ਦੀ ਰਿਕੁਐਸਟ ਤੇ ਜਿਹੜੀ ਹੈ ਉਹ ਭੁੱਖ ਹੜਤਾਲ ਖਤਮ ਕੀਤੀ ਸੀ। ਆਜ਼ਾਦੀ ਤੋਂ ਬਾਅਦ ਦੂਸਰੀ ਵੱਡੀ ਭੁੱਖ ਹੜਤਾਲ ਮਾਸਟਰ ਤਾਰਾ ਸਿੰਘ ਦੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਾਸਟਰ ਜੀ ਭੁੱਖ ਹੜਤਾਲ ਤੇ ਗਏ ਸੀ ਉੱਨੀ ਸੌ ਇਕਾਹਠ ਦੇ ਵਿੱਚ। ਉਹਨਾਂ ਨੇ ਪੰਜਾਬੀ ਸੂਬਾ ਬਣਾਉਣ ਲਈ ਜਿਹੜੀ ਸੀ ਭੁੱਖ ਹੜਤਾਲ ਰੱਖੀ ਸੀ, ਪਰ ਪੰਡਿਤ ਜਵਾਹਰ ਲਾਲ ਨਹਿਰੂ ਜਿਹੜੇ ਸੀ ਉਹਨਾਂ ਨੇ ਆਪਣੇ ਹੱਥ ਵਿੱਚ ਮਾਮਲਾ ਲੈ ਕੇ ਅਠਤਾਲੀਵੇਂ ਦਿਨ ਜਿਹੜੀ ਸੀ ਭੁੱਖ ਹੜਤਾਲ ਜਿਹੜੀ ਸੀ ਉਹਨਾਂ ਦੇ ਇੱਕ ਸਾਥੀ ਸ਼੍ਰੋਮਣੀ ਅਕਾਲੀ ਦਲ ਦੇ ਹੀ ਆਗੂ ਸੰਤ ਫਤਿਹ ਸਿੰਘ ਤੋਂ ਜੂਸ ਦਾ ਗਲਾਸ ਉਹਨਾਂ ਨੂੰ ਪਿਆ ਕੇ ਜਿਹੜਾ ਸੀ ਭੁੱਖ ਹੜਤਾਲ ਖਤਮ ਕਰਵਾਈ ਸੀ। ਪਰ ਸੰਤ ਫਤਿਹ ਸਿੰਘ ਜਿਨ੍ਹਾਂ ਨੇ ਉੱਨੀ ਸੌ ਇਕਾਹਠ ਦੇ ਵਿੱਚ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਵਾਈ ਸੀ, ਉਹ ਖੁਦ ਉਹਨਾਂ ਨੇ ਭੁੱਖ ਹੜਤਾਲ ਰੱਖੀ ਉੱਨੀ ਸੌ ਛਿਆਹਠ ਦੇ ਵਿੱਚ। ਉਹਨਾਂ ਨੇ ਆਪਣੀ ਜਿਹੜਾ ਮਰਨ ਵਰਤ ਰੱਖਿਆ ਦਸੰਬਰ ਸਤਾਰਾਂ ਉੱਨੀ ਸੌ ਛਿਆਹਠ ਨੂੰ। ਮੰਗਾਂ ਇਹ ਸੀ ਕਿ ਪੰਜਾਬ ਦੇ ਵਿੱਚ ਚੰਡੀਗੜ੍ਹ ਨੂੰ ਸ਼ਾਮਲ ਕੀਤਾ ਜਾਵੇ, ਹੋਰ ਪੰਜਾਬੀ ਬੋਲਦੇ ਜਿਹੜੇ ਇਲਾਕੇ ਨੇ ਉਹ ਨਵੀਂ ਬਣੀ ਪੰਜਾਬ ਸਟੇਟ ਦੇ ਵਿੱਚ ਦਿੱਤੇ ਜਾਣ ਤੇ ਆਪਣੇ ਆਪ ਨੂੰ ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਦਸ ਦਿਨਾਂ ਬਾਅਦ ਉਹਨਾਂ ਨੇ ਆਪਣਾ ਆਪਣਾ ਇੱਕ ਕਿਸਮ ਦਾ ਆਤਮ ਹੱਤਿਆ ਕਰਨ ਦੀ ਵੀ ਉਹਨਾਂ ਨੇ ਜਿਹੜੀ ਸੀ ਇਸ ਤਰ੍ਹਾਂ ਦੀ ਗੱਲ ਵੀ ਜਿਹੜੀ ਉਹਨਾਂ ਨੇ ਕੀਤੀ ਸੀ। ਉਸ ਵੇਲੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਦਖਲ ਦੇ ਕੇ ਦਸੰਬਰ ਸਤਾਈ ਨੂੰ ਜਿਹੜਾ ਅਸੀਂ ਕਿਹਾ ਕਿ ਤੁਹਾਡੀਆਂ ਮੰਗਾਂ ਦੇ ਬਾਰੇ ਅਸੀਂ ਜਿਹੜੀ ਹੈ ਉਹ ਗੱਲਬਾਤ ਕਰਾਂਗੇ ਤੇ ਪਚਵੰਜਾ ਸਾਲਾ ਆਗੂ ਨੇ ਉਸ ਵੇਲੇ ਜਿਹੜੀ ਆਪਣੀ ਪ੍ਰਧਾਨ ਮੰਤਰੀ ਦੇ ਵਿਸ਼ਵਾਸ ਤੇ ਇਹ ਮਰਨ ਵਰਤ ਜਿਹੜਾ ਸੀ ਖਤਮ ਕਰ ਦਿੱਤਾ ਸੀ। ਹੋਇਆ ਕੁਝ ਵੀ ਨਹੀਂ ਹੈ, ਸਾਰਿਆਂ ਨੂੰ ਪਤਾ। ਉਸ ਤੋਂ ਬਾਅਦ ਅਗਲਾ ਮਰਨ ਵਰਤ ਜਿਹੜਾ ਸਭ ਤੋਂ ਫੇਮਸ ਹੈ, ਦਰਸ਼ਨ ਸਿੰਘ ਫੇਰੂਮਾਨ, ਜਿਨ੍ਹਾਂ ਨੂੰ ਸ਼ਹੀਦ ਦਰਸ਼ਨ ਸਿੰਘ ਫੇਰੂਮਾਨ ਕਿਹਾ ਜਾਂਦਾ। ਚੁਰਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਹਰਿਆਣੇ ਤੋਂ ਲੈ ਕੇ ਦਿਓ ਤੇ ਨਹੀਂ ਤੇ ਮੈਂ ਮਰਨ ਵਰਤ ਰੱਖਿਆ ਹੋਇਆ। ਇਸ ਜਦੋਂ ਉਹਨਾਂ ਨੇ ਮਰਨ ਵਰਤ ਰੱਖਿਆ ਤੇ ਅਗਸਤ ਬਾਰਾਂ ਉੱਨੀ ਸੌ ਉਣਹੱਤਰ ਨੂੰ ਉਹਨਾਂ ਨੂੰ ਜਿਹੜਾ ਸੀ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਅਗਸਤ ਪੰਦਰਾਂ ਨੂੰ ਜਿਹੜੀ ਸੀ ਉਹਨਾਂ ਨੇ ਜਿਹੜੀ ਸੀ ਹੜਤਾਲ ਸ਼ੁਰੂ ਕੀਤੀ ਤੇ ਇਸ ਤੋਂ ਬਾਅਦ ਹਸਪਤਾਲ ਵਿੱਚ ਅਗਸਤ ਸਤਾਈ ਨੂੰ ਉਹਨਾਂ ਨੂੰ ਦਾਖਲ ਵੀ ਕਰਵਾਇਆ ਗਿਆ। ਸਾਰਾ ਇਲਾਜ ਕੁਛ ਵੀ ਤੇ ਖੁਰਾਕ ਉਹਨਾਂ ਨੇ ਲੈਣ ਤੋਂ ਮਨਾ ਕਰ ਦਿੱਤਾ ਤੇ ਚੁਹੱਤਰਵੇਂ ਦਿਨ ਉਹਨਾਂ ਦੀ ਭੁੱਖ ਹੜਤਾਲ ਦੇ ਜਿਹੜੀ ਸੀ ਉਹ ਉਹ ਸ਼ਹੀਦੀ ਉਹਨਾਂ ਨੇ ਪ੍ਰਾਪਤ ਕੀਤੀ, ਉਹਨਾਂ ਦੀ ਮੌਤ ਹੋ ਗਈ ਸੀ। ਤੋ ਇਸ ਤੋਂ ਬਾਅਦ ਸੂਰਤ ਸਿੰਘ ਖਾਲਸਾ ਦੀ ਗੱਲ ਆਉਂਦੀ ਹੈ, ਜਿਨ੍ਹਾਂ ਦੇ ਬਾਰੇ ਕੁਝ ਦਿਨ ਪਹਿਲਾਂ ਅਸੀਂ ਜਾਣਕਾਰੀ ਮੰਗੀ ਸੀ ਕਿ ਸਾਨੂੰ ਪਤਾ ਨਹੀਂ ਉਹਨਾਂ ਦੇ ਬਾਰੇ ਇਸ ਵੇਲੇ ਕੀ ਹਾਲਾਤ ਹੈ, ਪਰ ਸੂਤਰਾਂ ਦੇ ਮੁਤਾਬਕ, ਖਬਰਾਂ ਦੇ ਮੁਤਾਬਕ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨੇ ਭੁੱਖ ਹੜਤਾਲ ਜਿਹੜੀ ਸ਼ੁਰੂ ਕੀਤੀ, ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਲੰਬੀ, ਤੇ ਨੱਕ ਦੇ ਜ਼ਰੀਏ ਉਹਨਾਂ ਨੂੰ ਫੂਡ ਦਿੱਤਾ ਜਾਂਦਾ ਰਿਹਾ। ਦੋ ਹਜ਼ਾਰ ਤੇਈ ਦੇ ਵਿੱਚ ਉਹਨਾਂ ਨੇ ਜਿਹੜੀ ਸੀ ਜਨਵਰੀ ਚੌਦਾਂ ਨੂੰ ਆਪਣੀ ਹੜਤਾਲ ਜਿਹੜੀ ਸੀ ਖਤਮ ਕਰ ਦਿੱਤੀ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੇ ਸੀ ਉਹ ਕੰਮ ਕਰ ਰਹੇ ਸੀ, ਉਹਨਾਂ ਨੇ ਮੰਗੀ ਹੋਈ ਸੀ ਤੇ ਪੰਜਾਬ ਦੀਆਂ ਜੇਲ੍ਹਾਂ ਵਿੱਚ ਜਿਹੜੇ ਸਜ਼ਾ ਭੁਗਤ ਚੁੱਕੇ ਨੇ ਉਹਨਾਂ ਦੇ ਹੱਕ ਵਿੱਚ। ਫਿਰ ਜਗਜੀਤ ਸਿੰਘ ਡੱਲੇਵਾਲ, ਸੱਤਰ ਸਾਲ ਉਮਰ ਹੈ, ਪ੍ਰੋਸਟੇਟ ਕੈਂਸਰ ਦੇ ਪੇਸ਼ੈਂਟ ਨੇ। ਉਹਨਾਂ ਨੇ ਨਵੰਬਰ ਛੱਬੀ ਨੂੰ ਜਿਹੜੀ ਹੈ ਉਹ ਸ਼ੁਰੂ ਕੀਤੀ ਤੇ ਸੰਯੁਕਤ ਕਿਸਾਨ ਮੋਰਚਾ ਦੇ ਕੋਆਰਡੀਨੇਟਰ ਹੈਗੇ ਨੇ ਉਹ। ਤੇ ਉਹਦੇ ਵਿੱਚ ਉਹਨਾਂ ਨੇ ਇਹ ਇਹ ਵੀ ਖਾਸ ਗੱਲ ਹੈ ਕਿ ਡੱਲੇਵਾਲ ਉਹਨਾਂ ਦੀ ਛੇਵੀਂ ਭੁੱਖ ਹੜਤਾਲ ਹੈ ਤੇ ਹੁਣ ਤੱਕ ਦੀ ਸਭ ਤੋਂ ਲੰਮੀ ਹੈ। ਤੇ ਇਹਦੇ ਵਿੱਚ ਉਹਨਾਂ ਦੇ ਸਪੋਰਟਰ ਇਹ ਕਹਿੰਦੇ ਨੇ ਕਿ ਸਿਰਫ ਪਾਣੀ ਉਹ ਪੀ ਰਹੇ ਨੇ। ਤੇ ਇਸ ਤੋਂ ਪਹਿਲਾਂ ਡੱਲੇਵਾਲ ਨੇ ਆਪਣੀ ਸਤਾਰਾਂ ਏਕੜ ਜਿਹੜੀ ਜ਼ਮੀਨ ਹੈ ਉਹ ਪਰਿਵਾਰ ਦੇ ਮੈਂਬਰਾਂ ਦੇ ਨਾਂ ਜਿਹੜੀ ਹੈ ਉਹ ਕੀਤੀ ਹੈ, ਤੇ ਕਿਉਂਕਿ ਉਹ ਚਾਹੁੰਦੇ ਨੇ ਕਿ ਮੈਂ ਇਹ ਜੇ ਮੰਗਾਂ ਕਿਸਾਨੀ ਜਿਹੜਾ ਐਮਐਸਪੀ ਨੂੰ ਲੈ ਕੇ ਜਿਹੜੀਆਂ ਮੰਗੀਆਂ ਨਹੀਂ ਜਾਂਦੀਆਂ ਤੇ ਮੈਂ ਆਪਣੀ ਜਾਨ ਦੇ ਦੇਣੀ ਹੈ। ਇਹ ਮਸਲਾ ਅਜੇ ਤੱਕ ਮੁੱਕਾ ਨਹੀਂ ਹੈ।
ਜੀ, ਇਸ ਪ੍ਰੋਗਰਾਮ ਨੂੰ ਸਾਨੂੰ ਇੱਥੇ ਖਤਮ ਕਰਨਾ ਪੈਣਾ ਕਿਉਂਕਿ ਸਮਾਂ ਹੋ ਗਿਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਲਈ। ਅੱਜ ਦੇ ਪ੍ਰੋਗਰਾਮ 'ਚ ਫਿਲਹਾਲ ਇੰਨਾ ਹੀ। ਸੋਮਵਾਰ ਨੂੰ ਨਵੇਂ ਮੁੱਦੇ ਲੈ ਕੇ ਇਸੇ ਵੇਲੇ ਤੁਹਾਡੇ ਆਪਣੇ Sanjha TV ਤੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਨੂੰ ਦੇ ਦਿਓ ਆਗਿਆ। ਸਤਿ ਸ਼੍ਰੀ ਅਕਾਲ।